ਬਈ ਅੱਜ ਦੀ ਘਟਨਾ ਤੁਹਾਨੂੰ ਦਿਖਾਉਣੇ ਆ। ਸਰਕਾਰ ਬਹੁਤ ਯਤਨ ਲਾਉਂਦੀ ਹੈ, ਪਰਚੇ ਕਰੀ ਜਾਂਦੇ ਆ ਦੁਕਾਨਦਾਰਾਂ ਦੇ, ਬਹੁਤ ਕੁਝ ਕਰ ਰਹੀ ਆ। ਤਾਂ ਕੱਲ੍ਹ ਪਰਸੋਂ ਦੀ ਆ ਬਸੰਤ ਰੁੱਤ ਜੀ ਚੱਲੀ ਜਾਂਦੀ ਆ, ਹਜੇ ਵੀ ਹਰਾਮਜ਼ਾਦੇ ਲੋਕ। ਕੁਝ ਵੀਰ ਜ਼ਰੂਰ ਕਮੈਂਟਾਂ ਦੇ ਵਿੱਚ ਸ਼ਬਦਾਵਲੀ ਵਰਤਣਗੇ, ਮੈਨੂੰ ਕਮੈਂਟ ਕਰਨਗੇ ਵੀ ਇਹਨੂੰ ਬੋਲਣ ਦੀ ਸੂਣੀ ਗਲਤ ਬੋਲ ਰਿਹਾ। ਤਾਂ ਵੀਰੋ ਦੇਖੋ, ਹਰਾਮਜ਼ਾਦੇ ਲੋਕ ਆ ਡੂਢ ਡੂਢ ਆਨੇ ਦੀਆਂ ਪਤੰਗਾਂ ਜਿਹੀਆਂ ਉਡਾਈ ਜਾਂਦੇ ਆ ਤੇ ਚਾਈਨਾ ਡੋਰ ਆ ਤੁਹਾਨੂੰ ਮੈਂ ਦਿਖਾਈ ਜਾਂਦਾ ਆਪਣੇ ਮੋਟਰਸਾਈਕਲ ਦੇ ਉੱਤੇ, ਮੈਂ ਡੱਬਵਾਲੀ ਜਾ ਰਿਹਾ ਸੀ। ਪਿੰਡ ਮਹਿਣੇ ਦੀ ਵੀਡੀਓ ਦਿਖਾ ਰਿਹਾ, ਪਤਾ ਨਹੀਂ ਹੁਣ ਇਹਨੇ ਕਿਹਨੇ ਇਹ ਉਡਾਈ ਸੀ। ਮੇਰੇ ਗਲ 'ਚ ਪੈ ਜਾਂਦੀ ਤਾਂ ਮੇਰਾ ਇਹ ਬਿਲਕੁਲ ਧੌਣ ਕੱਟ ਦਿੰਦੀ। ਪਿੱਛੇ ਆ ਦੇਖੋ ਤੁਸੀਂ, ਛੋਟੇ ਛੋਟੀ ਉਮਰ ਦੇ ਮੁੰਡੇ ਵਿਚਾਰੇ ਜਿਨ੍ਹਾਂ ਦੇ ਇਕਲੌਤੇ ਪੁੱਤ ਸੀ, ਉਹਨਾਂ ਦੇ ਗਲੇ ਕੱਟੇ ਗਏ। ਤਾਂ ਆਹ ਤੁਹਾਨੂੰ ਮੈਂ ਦਿਖਾਊਂਗਾ, ਮੋਟਰਸਾਈਕਲ ਦੇ ਇੱਥੇ ਇਹਨੇ ਵਾਢਾ ਪਾਤਾ ਹੈ। ਆਹ ਇੱਥੋਂ ਲੈ ਕੇ ਤੁਸੀਂ ਦੇਖੋ, ਆਹ ਸਕ੍ਰੈਚ ਪਾਤਾ। ਆਹ ਫਰੰਟ ਵਾਲਾ ਸੀਸਾ ਸੀ ਜਿਹੜਾ ਵਾਈਪਰ, ਇਹਨੂੰ ਇਹਨੇ ਵਾਢਾ ਪਾਤਾ। ਹੋ ਸਕਦਾ ਮੇਰਾ ਧੌਣ ਵੀ ਇਹ ਕੱਟ ਦਿੰਦੀ, ਕਿਉਂਕਿ ਮੇਰੇ ਮੂੰਹ ਦੇ ਉੱਤੇ ਕੱਪੜਾ ਬੰਨ੍ਹਿਆ ਹੋਇਆ। ਤਾਂ ਇਹ ਹੁਣ ਕੰਮ ਸਹੀ ਆ ਜਾਂ ਗਲਤ ਆ? ਤਾਂ ਆਹ ਦੇਖ ਲਓ ਤੁਸੀਂ, ਹਰਾਮਜ਼ਾਦੇ ਲੋਕ ਅਜੇ ਵੀ ਨਹੀਂ ਹਟਦੇ, ਕਿਉਂਕਿ ਮੇਰੇ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ। ਬਿਲਕੁਲ ਨਵਾਂ ਮੋਟਰਸਾਈਕਲ ਸੀ। ਆਹ ਦਿਖਾਉਣਾ ਤੁਹਾਨੂੰ, ਇੱਥੋਂ ਲੈ ਕੇ ਇਹਨੇ ਸਕ੍ਰੈਚ ਪਾਇਆ ਹੈ, ਇਹ ਪੂਰਾ ਕੱਟਿਆ ਗਿਆ ਹੈ। ਤਾਂ ਆਹ ਚਾਈਨਾ ਡੋਰ ਆ ਜੀ। ਤਾਂ ਚਾਹੀਦਾ ਪ੍ਰਸ਼ਾਸਨ ਨੂੰ ਹਰੇਕ ਦੁਕਾਨ ਤੇ ਜਾ ਕੇ ਜਿੱਥੇ ਇਹ ਵਿਕਰੀ ਹੁੰਦੀ, ਉੱਥੇ ਇਹਨਾਂ ਦਾ ਜ਼ਰੂਰ ਪਰਚਾ ਕੀਤਾ ਜਾਵੇ। ਜਿਹੜੇ ਨੌਜਵਾਨ ਵਿਚਾਰੇ ਛੋਟੀ ਛੋਟੀ ਉਮਰ ਦੇ ਲੜਕੇ, ਜਿਨ੍ਹਾਂ ਦੇ ਗਲ ਕੱਟੇ ਗਏ ਆ, ਉਹਨਾਂ ਦਾ ਕੀ ਮੰਦਾ ਹਾਲ ਹੋਇਆ ਹੋਊਗਾ ਉਹਨਾਂ ਦੇ ਪਰਿਵਾਰ ਦਾ। ਪਰ ਮੈਂ ਜ਼ਰੂਰ ਅੱਜ ਸ਼ਬਦਾਵਲੀ ਉਹੋ ਜਿਹੀ ਵਰਤੂੰਗਾ, ਹਰਾਮਜ਼ਾਦੇ ਲੋਕ ਪਤਾ ਨਹੀਂ ਕੀ ਚਾਹੁੰਦੇ ਆ ਲੰਡੂਆਂ ਜਾਂ ਪਤੰਗਾਂ ਨੂੰ ਉਡਾ ਕੇ, ਕੀ ਇਹਨਾਂ ਨੂੰ ਮਿਲਦਾ ਹੈ। ਤਾਂ ਆਹ ਦੇਖ ਲਓ ਤੁਸੀਂ, ਮੇਰੇ ਮੋਟਰਸਾਈਕਲ ਤੇ ਇੱਥੇ ਹੁਣ ਆਹ ਸਕ੍ਰੈਚ ਪਿਆ ਹੋਇਆ, ਤਾਂ ਆਹ ਸਕ੍ਰੈਚ ਇਹਨੇ ਪਾਤਾ। ਆਹ ਚਾਈਨਾ ਡੋਰ ਸੀ, ਇੱਥੋਂ ਇਹਨੇ ਕੱਟਿਆ ਹੈ, ਆਹ ਸੀਸਾ ਸਾਰਾ ਕੱਟ ਦਿੱਤਾ ਹੈ। ਤਾਂ ਜੇ ਮੇਰੇ ਗਲ 'ਚ ਪੈ ਜਾਂਦੀ ਤਾਂ ਕੌਣ ਜ਼ਿੰਮੇਵਾਰ ਸੀ? ਤਾਂ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਲਾਹਨਤਾਂ ਪਾਇਓ ਇਹੋ ਜਿਹੇ ਹਰਾਮਜ਼ਾਦੇ ਲੋਕਾਂ ਨੂੰ ਜਿਹੜੇ ਇਹ ਚਾਈਨਾ ਡੋਰ ਨੂੰ ਸੰਭਾਲਦੇ ਨਹੀਂਗੇ। ਆਹ ਗੁੱਡੀ ਗੁੱਡੇ ਦਾ ਜਿਹੜਾ ਇਹਨਾਂ ਨੇ ਜੁਗਾੜ ਕੀਤਾ ਹੋਇਆ, ਗੁੱਡੀ ਲੁੱਟਣੀ ਆ, ਫਲਾਣਾ ਕਰਨਾ, 1.5 ਆਨੇ ਦੀ ਪਤੰਗ ਆ ਤੇ 1.5 ਆਨੇ ਦਾ ਇਹ ਕਾਗਜ਼ ਆ। ਤਾਂ ਆਹ ਚਾਈਨਾ ਡੋਰ ਮੇਰੇ ਹੱਥ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਅੱਜ ਦਾ ਹਾਲਾਤ ਆ ਪਿੰਡ ਮਹਿਣੇ ਦਾ। ਤਾਂ ਮੋਟਰਸਾਈਕਲ ਮੈਂ ਮਸਾਂ ਰੋਕਿਆ ਕਿਉਂਕਿ ਮੋਟਰਸਾਈਕਲ ਥੋੜ੍ਹਾ ਦਬਾਅ 'ਚ ਹੋ ਗਿਆ ਸੀ, ਕਿਉਂਕਿ ਇਹ ਟੁੱਟਦੀ ਨਹੀਂ ਗੀ। ਤੇ ਇਹ ਚਾਈਨਾ ਡੋਰ ਹੁਣ ਸਰਕਾਰ ਕਹਿੰਦੀ ਆ ਅਸੀਂ ਪਰਚੇ ਕਰੀ ਜਾਂਦੇ ਆਂ, ਐਂ ਕਰੀ ਜਾਂਦੇ ਆਂ, ਪ੍ਰਸ਼ਾਸਨ ਦਾ ਹੱਕ ਬਣਦਾ ਹੈ, ਚੰਗੀ ਤਰ੍ਹਾਂ ਡੰਡਾ ਤੁੰਨਣ ਇਹਨਾਂ ਦੇ, ਆਹ ਜਿਹੜੇ ਵੇਚ ਰਹੇ ਆ। ਆਹ ਦੇਖ ਲਓ ਜੀ, ਮੈਂ ਦਿਖਾਉਣਾ। ਆਹ ਪਈ ਸਾਰੀ ਡੋਰ, ਮੈਂ ਇਕੱਠੀ ਕਰਕੇ ਦਿਖਾਉਣਾ ਤੁਹਾਨੂੰ। ਆਹ ਦੇਖ ਲਓ, ਆਹ ਡੋਰ ਆ ਚਾਈਨਾ ਡੋਰ। ਤਾਂ ਇਹਨੇ ਇੱਥੋਂ ਸਕ੍ਰੈਚ ਪਾਇਆ, ਇੱਥੋਂ। ਆਹ ਦੇਖ ਲਓ, ਸਕ੍ਰੈਚ ਪਾਇਆ ਇਹਨੇ। ਤਾਂ ਬਹੁਤ ਕੁੱਤੇ ਲੋਕ ਆ ਜਿਹੜੇ ਪਤੰਗਾਂ ਉਡਾਉਂਦੇ ਆ। ਮੈਂ ਕਹੂੰਗਾ, ਸ਼ਬਦਾਵਲੀ ਗਲਤ ਵਰਤੂੰਗਾ ਜ਼ਰੂਰ, ਕਮੈਂਟ ਵੀ ਆਉਣਗੇ, ਪਰ ਮੇਰੇ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ। ਓਰੀਜਨਲ ਮੋਟਰਸਾਈਕਲ ਦਾ ਅਗਲਾ ਹੈ ਜਿਹੜਾ ਆਹ ਵਾਈਪਰ ਲੱਗਿਆ ਹੁੰਦਾ ਸੀਸਾ ਮੀਟਰਾਂ ਦੇ ਉੱਪਰ ਦੀ, ਤਾਂ ਇਹ ਸਾਰਾ ਕੱਟ ਦਿੱਤਾ ਗਿਆ। ਆਹ ਦੇਖੋ, ਆਹ ਦੇਖ ਲਓ ਚਾਈਨਾ ਡੋਰ, ਇਹ ਲੰਬੀ ਦੇ ਵਿੱਚ ਪੈਂਦਾ ਮਹਿਣਾ ਪਿੰਡ। ਤਾਂ ਇੱਥੋਂ ਦੀ ਕਿਸੇ ਨੇ ਪਤੰਗ ਉਡਾਈ ਆ, ਘਟੀਆ ਕਰਤੂਤ, ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ, ਕੀ ਇਹਦੇ ਚੋਂ ਖੱਟਣਾ ਚਾਹੁੰਦੇ ਆ। ਤਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਇਹ ਖਿਲਵਾੜ ਕਰ ਰਹੇ ਆ। ਪ੍ਰਸ਼ਾਸਨ ਨੂੰ ਚਾਹੀਦਾ ਜਿੱਥੇ ਵੀ ਕੋਈ ਡੋਰ ਵੇਚਦਾ ਹੈ, ਨਾਲ ਦੀ ਨਾਲ ਤੁੰਨ ਦੇਣਾ, ਇਹੋ ਜਿਹੀ ਧਾਰਾ ਲਾਉਣ ਜਿਹੜਾ ਬਾਹਰ ਨਾ ਨਿਕਲੇ। ਤਾਂ ਆਹ ਵੇਖ ਲਓ, ਮੋਟਰਸਾਈਕਲ ਨੂੰ ਕੱਟਤਾ ਇਹਨੇ, ਕਿੰਨਾ ਪੱਕਾ ਮੋਟਰਸਾਈਕਲ ਸੀ, ਇੱਥੋਂ ਕੱਟਿਆ ਇਹਨੇ।